ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ waheguru ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੁਸੀਂ ਬਹੁਤ ਤਰੱਕੀਆਂ ਮਾਣੋ, ਤੁਹਾਨੂੰ ਆਪਣੇ ਪਰਿਵਾਰ ਦੇ ਵਿੱਚ ਸਾਰੀਆਂ ਖੁਸ਼ੀਆਂ ਮਿਲਣ। ਤੇ ਆਪਾਂ ਗੱਲ ਕਰਦੇ ਹਾਂ ਜੀ, ਜਿਹੜੀਆਂ ਬੀਬੀਆਂ ਫੋਨ ਕਰਕੇ ਕਹਿ ਦਿੰਦੀਆਂ ਵੀ ਸਾਡਾ ਮਨ ਟੁੱਟਿਆ ਹੋਇਆ, ਸਾਡਾ ਹੌਸਲਾ ਜਿਹੜਾ ਵੀ ਉਹ ਟੁੱਟਿਆ ਹੋਇਆ, ਸਾਡਾ ਹੌਸਲਾ ਅੱਗੇ ਨਹੀਂ ਵੱਧ ਰਿਹਾ। ਮੈਂ ਉਹਨਾਂ ਬੀਬੀਆਂ ਨੂੰ ਥੋੜ੍ਹਾ ਜਿਹਾ ਕੁਛ ਦੱਸਣਾ ਚਾਹੁੰਦੀ ਹਾਂ ਵੀ ਦੇਖੋ, ਤੁਹਾਡੇ ਜਿਹੜੇ ਸੁਪਨੇ ਹੁੰਦੇ ਆ, ਜੈਸੇ ਵੀ ਤੁਸੀਂ ਸੋਚਦੇ ਹੋ, ਜੈਸੀ ਤੁਹਾਡੀ ਸੋਚ ਹੁੰਦੀ ਹੈ, ਪਰਮਾਤਮਾ ਉਹਨਾਂ ਨੂੰ ਪੂਰਾ ਕਰਨ ਲੱਗ ਜਾਂਦਾ ਹੁੰਦਾ। ਉਹ ਕਹਿੰਦੇ ਨੇ ਵੀ ਜੈਸਾ ਬੀਜੋਗੇ ਵੱਢੋਗੇ, ਉਹ ਕੰਮ ਹੈ, ਸੇਮ ਕੰਮ ਹੈ। ਜਦੋਂ ਤੁਸੀਂ ਗੁਰਬਾਣੀ ਨਾਲ ਜੁੜ ਜਾਂਦੇ ਹੋ, ਪਰਮਾਤਮਾ ਨਾਲ ਜੁੜ ਜਾਂਦੇ ਹੋ, ਤੁਸੀਂ ਪਾਠ ਪੂਜਾ ਦੇ ਵਿੱਚ ਦਿਲਚਸਪੀ ਰੱਖਣ ਲੱਗ ਜਾਂਦੇ ਹੋ, ਹੈ ਨਾ, ਤਾਂ ਤੁਹਾਡਾ ਰਾਹ ਹੈ ਜਿਹੜਾ ਉਹ ਪਰਮਾਤਮਾ ਨਾਲ ਜੁੜ ਜਾਂਦਾ। ਕਿਉਂਕਿ ਕੋਈ ਵੀ ਬੰਦਾ ਹੈ, ਕਿਸੇ ਨੂੰ ਤੁਸੀਂ ਜਾਣਦੇ ਤੱਕ ਨਹੀਂ, ਕੋਈ ਬੰਦੇ ਨੂੰ ਤੁਹਾਨੂੰ ਕੁਛ ਨਹੀਂ ਪਤਾ ਇਹ ਕੌਣ ਹੈ। ਤੁਸੀਂ ਉਹਦੇ ਨਾਲ ਦੋ ਚਾਰ ਵਾਰੀ ਗੱਲਾਂ ਕਰ ਲਈਆਂ, ਚਾਹੇ ਆਪਾਂ ਕਿਤੇ ਵੀ ਆਪਾਂ ਮਿਲ ਮਿਲ ਪੈਂਦੇ ਹਾਂ, ਆਪਾਂ ਹੋਸਪਿਟਲਾਂ 'ਚ ਮਿਲ ਪੈਂਦੇ ਹਾਂ, ਕੋਈ ਹੋਰ ਕਿਤੇ ਪ੍ਰੋਗਰਾਮਾਂ 'ਤੇ ਮਿਲ ਪੈਂਦੇ ਹਾਂ। ਕੁਛ ਬੰਦੇ ਆਪਣੇ ਇੱਕ ਮਿੰਟ 'ਚ ਫਰੈਂਡ ਬਣ ਜਾਂਦੀਆਂ, ਠੀਕ ਹੈ ਜੀ। ਕੋਈ ਬੰਦਾ ਮੁੰਡਾ ਮੁੰਡੇ ਦਾ ਫਰੈਂਡ ਬਣ ਜਾਂਦਾ, ਲੇਡੀਜ਼ ਲੇਡੀਜ਼ ਬਣ ਜਾਂਦੀ ਆ। ਆਪਾਂ ਜਾਣਦੇ ਤਾਂ ਨਹੀਂ ਹੁੰਦੇ, ਹੈ ਨਾ, ਪਰ ਆਪਾਂ ਫਿਰ ਉਹਦੇ ਲਈ ਇੱਕ ਲਗਾਵ ਰੱਖਣ ਲੱਗ ਜਾਂਦੇ ਹਾਂ। ਸੋ ਉਹੀ ਗੱਲ ਆਪਣਾ ਪਰਮਾਤਮਾ ਨਾਲ ਹੈ ਵੀ ਦੇਖੋ ਵੀਰੇ, ਜੇ ਤੁਸੀਂ ਕਿਸੇ ਚੀਜ਼ ਨੂੰ ਯਾਦ ਹੀ ਨਹੀਂ ਕਰੋਗੇ, ਹੈ ਨਾ, ਉਹਦਾ ਨਾਂ ਹੀ ਨਹੀਂ ਲਓਗੇ, ਉਹਨੂੰ ਪੁੱਛੋਗੇ ਤੱਕ ਨਹੀਂ, ਫਿਰ ਉਹ ਤੁਹਾਡੇ ਘਰੇ ਬਰਕਤਾਂ ਕਿਵੇਂ ਪਾਉਣਗੇ? ਸੋ ਹੌਸਲੇ ਆ ਜਿਹੜੇ ਨਾ, ਇਹਨੂੰ ਡਿੱਗਣ ਨਾ ਦਿਆ ਕਰੋ। ਜਦੋਂ ਸਮਝ ਲਓ ਤੁਹਾਡਾ ਹੌਸਲਾ ਡਿੱਗ ਗਿਆ, ਤੁਸੀਂ ਗਏ। ਜਿੰਨਾ ਚਿਰ ਤੁਹਾਡਾ ਹੌਸਲਾ ਕਾਇਮ ਹੈ, ਤੁਸੀਂ ਡਿੱਗ ਨਹੀਂ ਸਕਦੇ। ਚਾਹੇ ਤੁਹਾਡੇ ਕੋਲੇ ਪੈਸੇ ਹੈਗੇ ਆ, ਚਾਹੇ ਹੈ ਨਹੀਂ, ਕੁਛ ਵੀ ਨਹੀਂ ਚਾਹੇ ਤੁਹਾਡੇ ਕੋਲੇ, ਠੀਕ ਹੈ ਜੀ। ਤੁਹਾਡਾ ਹੌਸਲਾ ਹੀ ਤੁਹਾਡੀ ਪਹਿਚਾਣ ਹੁੰਦਾ। ਆਪਾਂ ਬਹੁਤੇ ਬੰਦਿਆਂ ਤੋਂ ਸੁਣਦੇ ਹਾਂ ਵੀ ਫਲਾਨਾ ਬੰਦਾ ਹਿੰਮਤੀ ਹੈ, ਵੀ ਉਹ ਹਿੰਮਤ ਨਹੀਂ ਡਿੱਗਣ ਦਿੰਦਾ, ਢਹਿੰਦਾ ਨਹੀਂ। ਆਪਾਂ ਨੂੰ ਵੀ ਪਤਾ ਹੁੰਦਾ ਵੀ ਉਹ ਬੰਦੇ ਕੋਲੇ ਕੁਛ ਹੈ ਨਹੀਂ, ਪਰ ਉਹਦੀ ਹਿੰਮਤ ਇੰਨੀ ਤਕੜੀ ਹੁੰਦੀ ਹੈ ਕਿ ਉਹਨੂੰ ਪਰਮਾਤਮਾ ਵੀ ਫਿਰ ਰਾਹ ਦੇਣ ਲੱਗ ਜਾਂਦਾ। ਸੋ ਪਰਮਾਤਮਾ ਕੋਲੇ ਆਪਾਂ ਜਿਹੜੀਆਂ ਗੱਲਾਂ ਕਰਦੇ ਹਾਂ, ਉਹ ਸਾਰੀਆਂ ਤਾਹਾਂ ਜਾਂਦੀਆਂ ਹੈਗੀਆਂ, ਅਕਾਲ ਪੁਰਖ waheguru ਕੋਲੇ ਉਹ ਚੀਜ਼ਾਂ ਪਹੁੰਚ ਜਾਂਦੀਆਂ। ਦੇਖੋ, ਜੇ ਤਾਂ ਤੁਸੀਂ ਘਰੇ ਬੈਠੇ ਮਾੜਾ ਸੋਚੀ ਜਾਓਗੇ, ਆਪਦੇ ਲਈ ਵੀ, ਦੂਜਿਆਂ ਲਈ ਵੀ, ਤਾਂ ਤੁਹਾਡੇ ਨਾਲ ਪਰਮਾਤਮਾ ਨੇ ਉਹੀ ਤੁਹਾਡੀਆਂ ਜਿਹੜੀਆਂ ਵੈ ਵਾਈਬ੍ਰੇਟ ਹੁੰਦੀਆਂ, ਜਾਣੀ ਕਿ ਤੁਹਾਡੀ ਸੋ ਸੋਚਣ ਸ਼ਕਤੀਆਂ ਹੁੰਦੀਆਂ, ਉਹ ਤੁਹਾਡੀਆਂ ਉਵੇਂ ਹੀ ਜਾਂਦੀਆਂ ਪਰਮਾਤਮਾ ਦੇ ਘਰੇ। ਇਹ ਗੱਲ ਮੇਰੀ ਪਰਤਿਆਲਿਓ ਵੀ ਪਰਮਾਤਮਾ ਦੇ ਘਰੇ ਸਭ ਕੁਝ ਜਾਂਦਾ। ਅਤੇ ਜਦੋਂ ਤੁਸੀਂ ਉਹ ਮਾੜੀਆਂ ਸੋਚਾਂ ਸੋਚੀ ਜਾਂਦੇ ਹੋ, ਢ ਹੌਸਲੇ ਢਾਈ ਜਾਂਦੇ ਹੋ, ਤਾਂ ਪਰਮਾਤਮਾ ਉੱਥੇ ਇਹ ਸੋਚ ਲੈਂਦਾ ਵੀ ਇਹਨੇ ਤਾਂ ਇਹੀ ਕੁਛ ਕਰਨਾ, ਇਹਨੂੰ ਇਹੀ ਕੁਛ ਕਰ ਲੈਣ ਦੇ, ਆਪਾਂ ਉਹਦੇ ਬਾਰੇ ਦੇਖਦੇ ਹਾਂ ਜਿਹੜੇ ਦੇ ਹੌਸਲੇ ਬੁਲੰਦ ਆ, ਕੋਲੇ ਕੁਛ ਵੀ ਨਹੀਂ ਉਹਦੇ। ਕਈਆਂ ਦੇ ਕੋਲੇ ਹੁੰਦਾ ਵੀ ਆ ਖਾਣ ਪੀਣ ਨੂੰ ਸਭ ਕੁਛ, ਪਰ ਉਹ ਆਪਦੇ ਹੌਸਲੇ ਸਿੱਟ ਜਾਂਦੇ ਆ ਅਤੇ ਬੈਠੇ ਜਾਂ ਤਾਂ ਕਿਸਮਤ ਨੂੰ ਰੋਈ ਜਾਂਦੇ ਆ ਜਾਂ ਰੱਬ ਨੂੰ ਦੋਸ਼ ਦੇਈ ਜਾਂਦੇ ਆ। ਰੱਬ ਫਿਰ ਕਹਿ ਦਿੰਦਾ ਵੀ ਤੂੰ ਦੋਸ਼ ਹੀ ਦੇ ਲਾ, ਉੱਠੀ ਨਾ, ਉੱਠ ਕੇ ਮਿਹਨਤ ਨਾ ਕਰੀ, ਹੌਸਲਾ ਨਾ ਰੱਖੀ, ਜੇ ਤੂੰ ਹਾਈ ਕੁਛ ਕਰਨਾ ਕਰੀ ਚੱਲ। ਕਿਉਂਕਿ ਪਰਮਾਤਮਾ ਵੀ ਉਹਨਾਂ ਦਾ ਸਾਥ ਦਿੰਦਾ ਜੀ ਜਿਹੜੇ ਆਪ ਦਾ ਸਾਥ ਦਿੰਦੇ ਆ।
ਹੁਣ ਇੱਕ ਬੰਦਾ ਉੱਠ ਕੇ, ਉਹਦੇ ਕੋਲੇ ਕੁਛ ਵੀ ਨਹੀਂ, ਉਹਨੇ ਪਰਮਾਤਮਾ ਨੂੰ ਕਿਹਾ ਵੀ ਵਾਹਿਗੁਰੂ ਮੈਂ ਤਾਂ ਆਹ ਕੰਮ ਕਰਨਾ ਅਤੇ ਕਰਨਾ, ਮੇਰੇ ਤਾਂ ਹੀਲੇ ਵਸੀਲੇ ਕਰ, ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਮੇਰੇ ਸਬੱਬ ਬਣਾ ਵਾਹਿਗੁਰੂ, ਮੈਂ ਇਹ ਕੰਮ ਕਰਨਾ, ਹਰ ਹਾਲਤ 'ਚ ਕਰਨਾ। ਤਾਂ ਪਰਮਾਤਮਾ ਉਹੋ ਜਿਹੇ ਵਸੀਲੇ ਹੀ ਬਣਾਉਣ ਲੱਗ ਜਾਂਦਾ, ਕਿਉਂਕਿ ਪਰਮਾਤਮਾ ਕੋਲੇ ਆਪਣੀਆਂ ਜਿਹੜੀਆਂ ਹੁੰਦੀਆਂ ਨਾ ਇੱਛਾਵਾਂ, ਭਾਵਨਾਵਾਂ, ਆਪਾਂ ਜੋ ਮੰਗਦੇ ਹਾਂ ਪਰਮਾਤਮਾ ਦੇ ਘਰ ਜਾਂਦੀਆਂ ਹੀ ਜਾਂਦੀਆਂ ਜੀ। ਤੁਸੀਂ ਜੈਸਾ ਬੋਲੋਗੇ ਵੈਸਾ ਪਰਮਾਤਮਾ ਦੇ ਘਰ ਜਾਂਦਾ ਹੀ ਜਾਂਦਾ ਗਾ ਅਤੇ ਵਾਪਸ ਵੀ ਮੁੜ ਕੇ ਆਉਂਦਾ। ਕਿਉਂਕਿ ਜੇ ਤੁਸੀਂ ਕਿਸੇ ਲਈ ਘਟੀਆ ਸੋਚੋਗੇ, ਉਹਦੇ ਮਤਲਬ ਉਹਦੇ ਲਈ ਮਾੜਾ ਸੋਚੋਗੇ ਕਿਸੇ ਪਰਸਨ ਲਈ, ਤਾਂ ਉਹ ਮਾੜਾ ਤੁਹਾਡੇ ਕੋਲੇ ਵਾਪਸ ਆ ਜਾਣਾ ਪਰਮਾਤਮਾ ਦੇ ਘਰੋਂ, ਕਿਉਂਕਿ ਪਰਮਾਤਮਾ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ, ਉਹ ਵਾਪਸ ਹੀ ਭੇਜ ਦਿੰਦੇ ਆ ਵੀ ਤੂੰ ਇਹੀ ਚੀਜ਼ਾਂ ਰੱਖ, ਆਪਦੇ ਲਈ ਰੱਖ ਸਾਂਭ ਕੇ, ਤੈਨੂੰ ਲੋੜ ਹੈ, ਹੋਰਾਂ ਨੂੰ ਲੋੜ ਨਹੀਂ। ਪਰਮਾਤਮਾ ਅੱਗੇ ਉਹ ਚੀਜ਼ਾਂ ਨਹੀਂ ਭੇਜਦੇ ਕਿਸੇ ਨੂੰ ਵੀ। ਤੁਹਾਨੂੰ ਤੁਹਾਡੇ ਘਰ ਦੇ ਵਿੱਚ ਖੁਦ ਨੂੰ ਵੀ ਪਤਾ ਲੱਗਣ ਲੱਗ ਜਾਂਦਾ ਵੀ ਪਰਮਾਤਮਾ ਮੇਰੇ ਕਿੰਨੇ ਨਾਲ ਹੈ, ਕਿਉਂਕਿ ਜਦੋਂ ਆਪਣੇ ਘਰ ਦੇ ਵਿੱਚ ਆਪਣੇ ਕੰਮ ਬਣਨ ਲੱਗ ਜਾਂਦੇ ਆ, ਆਪਣੇ ਵਿਗੜੇ ਕੰਮ ਬਣਨ ਲੱਗ ਜਾਂਦੇ ਆ ਪਰਮਾਤਮਾ ਦਾ। ਦੇਖੋ ਜੀ, ਇੱਕ ਗੱਲ ਤਾਂ ਮੈਂ ਮੈਥੋਂ ਵੱਧ ਕੇ ਕੋਈ ਨਹੀਂ ਜਾਣਦਾ। ਪਰਮਾਤਮਾ ਨੇ ਇਹ ਨਹੀਂ ਪਤਾ ਕਿਹੜੇ ਵੇਲੇ ਕਿੱਥੋਂ ਹੈ ਨਾ ਤੁਹਾਡੇ ਨਾਲ ਕੀ ਕਰਨਾ, ਕੀ ਹੋਣਾ, ਕਿਸੇ ਨੂੰ ਕੁਛ ਵੀ ਨਹੀਂ ਪਤਾ। ਤੁਸੀਂ ਸੋਚਿਆ ਕੁਛ ਹੁੰਦਾ ਅਤੇ ਮੂਹਰੇ ਰਾਹ ਪਰਮਾਤਮਾ ਕੋਈ। ਇਹ ਚੀਜ਼ ਮੇਰੇ ਨਾਲ ਹੁਣ ਹੋ ਚੁੱਕੀ ਹੈ ਵੀ ਮੈਂ ਸੋਚੀ ਕੀ ਜਾਂਦੀ ਸੀ ਅਤੇ ਪਰਮਾਤਮਾ ਨੇ ਕੀ ਕਹਿ ਤਾ ਵੀ ਗੱਡੀ ਦਾ ਪਾਸਾ ਹੀ ਪਲਟਤਾ ਵੀ ਇੱਧਰ ਨਹੀਂ ਇੱਧਰ ਜਾਣਾ। ਚੁੱਪ ਕਰਕੇ ਬਹਿ ਗਏ। ਮੈਂ ਆਖਿਆ ਵੀ ਇਹ ਪਰਮਾਤਮਾ ਦੀ ਖੇਡ ਹੈ, ਪਰਮਾਤਮਾ ਦੀ ਮਰਜ਼ੀ ਹੈ ਵੀ ਜਿਹੜਾ ਇਸ ਕਰਕੇ ਵੀ ਮੈਂ ਕੀ ਸੋਚਿਆ ਸੀ ਅਤੇ ਮੇਰੀ ਸੋਚ ਨੂੰ ਪਰਮਾਤਮਾ ਕਿੱਧਰ ਲੈ ਕੇ ਜਾ ਰਿਹਾ। ਕਿਉਂ? ਕਿਉਂਕਿ ਉਹਨੂੰ ਲੱਗਿਆ ਵੀ ਇੱਧਰ ਤੈਨੂੰ ਫਾਇਦਾ ਨਹੀਂ, ਇੱਧਰ ਫਾਇਦਾ। ਇਸ ਕਰਕੇ ਪਰਮਾਤਮਾ ਆਪਣੇ ਨਾਲ ਹੁੰਦਾ, ਹੌਸਲਾ ਨਾ ਛੱਡਿਆ ਕਰੋ। ਉਹ ਆਪਣੀਆਂ ਸੋਚਾਂ ਵੀ ਬਦਲ ਦਿੰਦਾ। ਜਦੋਂ ਆਪਾਂ ਰੱਬ ਦਾ ਨਾਂ ਲੈ ਕੇ ਚੱਲਦੇ ਹਾਂ ਨਾ, ਫਿਰ ਉਹ ਆਪਣੇ ਨਾਲ ਗਲਤ ਕੁਛ ਹੋਣ ਦਿੰਦਾ ਨਹੀਂ। ਹੁਣ ਮੈਂ ਆਪ ਦੀ ਕੋਈ ਦੱਸਦੀ ਹਾਂ ਵੀ ਮੈਂ ਕੀ ਸੋਚਿਆ ਸੀ, ਸੱਚੀ ਪੁੱਛੋ ਵੀ ਮੈਂ ਆਹ ਕਰੂੰਗੀ, ਅਤੇ ਪਰਮਾਤਮਾ ਨੇ ਉਹ ਨਹੀਂ ਕਰਨ ਦਿੱਤਾ। ਉਹਨੇ ਚੱਕ ਕੇ ਹੋਰ ਪਾਸੇ ਲੀਹ ਧਰਤੀ, ਆਹ ਕਰਨਾ, ਆਹ ਨਹੀਂ ਕਰਨਾ ਤੂੰ। ਫਿਰ ਉਹਦੇ ਭਾਣੇ 'ਚ ਫਿਰ ਮੈਂ ਆਖਿਆ ਵੀ ਕੋਈ ਚੰਗੀ ਗੱਲ ਹੀ ਹੈ ਵੀ ਜੇ ਕੋਈ ਪਰਮਾਤਮਾ ਨੇ ਮੈਨੂੰ ਇਹਦੀ ਵਜ੍ਹਾ ਆਹ ਕੰਮ ਕਰਨ ਨੂੰ ਕਿਹਾ, ਤਾਂ ਹੋ ਸਕਦਾ ਪਰਮਾਤਮਾ ਦੇ ਕੀ ਰੰਗ ਹੈ ਇਹਦੇ ਵਿੱਚ, ਕਿਉਂਕਿ ਉਹਦੀਆਂ ਖੇਡਾਂ ਨੂੰ ਕੋਈ ਜਾਣ ਨਹੀਂ ਨਾ ਸਕਦਾ ਜੀ। ਉਹ ਕੀ ਖੇਡਾਂ ਰਚਾਉਂਦਾ, ਕਿੱਥੇ ਦਾਣਾ ਪਾਣੀ ਲਿਖਦਾ, ਕਿੱਥੇ ਬੰਦੇ ਨੂੰ ਲੈ ਕੇ ਜਾਂਦਾ, ਆਪਾਂ ਨੂੰ ਕੁਛ ਵੀ ਪਤਾ ਨਹੀਂ ਹੁੰਦਾ। ਕਈ ਵਾਰੀ ਆਪਾਂ ਉੱਠਦੇ ਹਾਂ, ਆਪਾਂ ਨੂੰ ਉੱਠਣ ਵੇਲੇ ਪਤਾ ਹੀ ਨਹੀਂ ਹੁੰਦਾ ਵੀ ਆਪਾਂ ਅੱਜ ਕਿੱਥੇ ਰੋਟੀ ਪਾਣੀ ਖਾਣੀ ਹੈ। ਉੱਠਦੇ ਤਾਂ ਆਪਾਂ ਆਪਦੇ ਘਰੇ ਹੀ ਹੁੰਦੇ ਹਾਂ, ਪਰ ਡਾਢੇ ਨੇ ਕਿਤੇ ਹੋਰ ਲਿਖੀਆਂ ਹੁੰਦੀਆਂ। ਅਚਾਨਚੱਕ ਐਸਾ ਸਬੱਬ ਬਣਦਾ ਵੀ ਆਪਾਂ ਤੋਂ ਘਰ ਦੇ ਕੰਮ ਵੀ ਸੰਭਦੇ ਨਹੀਂ ਅਤੇ ਭੱਜਣਾ ਪੈ ਜਾਂਦਾ ਵੀ ਹਾਂਜੀ ਇੱਥੇ ਜਾਣਾ ਅਤੇ ਜਾ ਕੇ ਰਹਿਣਾ। ਸੋ ਮੈਂ ਤਾਂ ਤੁਹਾਨੂੰ ਇੱਕੋ ਹੀ ਸਲਾਹ ਦੇਵਾਂਗੀ ਵੀ ਹੌਸਲਾ ਨਾ ਛੱਡਿਆ ਕਰੋ। ਜਿਹੜਾ ਹੌਸਲਾ ਨਾ, ਹਿੰਮਤ ਹੈ, ਚਾਹੇ ਤੁਹਾਡੇ ਕੋਲੇ ਕੱਖ ਨਹੀਂ ਹੈਗਾ, ਜਦੋਂ ਤੁਸੀਂ ਹੌਸਲਾ ਅਤੇ ਹਿੰਮਤ ਕਰਕੇ ਤੁਰੋਗੇ ਅਤੇ ਪਰਮਾਤਮਾ ਨੂੰ ਰੋਜ਼ ਰੋਜ਼ ਕਿਹਾ ਕਰੋ ਪਰਮਾਤਮਾ ਨੂੰ, ਮੈਂ ਇੱਕ ਦੀ ਗੱਲ ਗੱਲ ਨਹੀਂ ਕਰਦੀ, ਜਿਹੜੇ ਜਿਹੜੇ ਕੰਮ ਆ ਨਾ ਤੁਹਾਡੇ ਚੰਗੇ ਕੰਮ ਆ ਤੁਹਾਡੇ ਜ਼ਰੂਰ ਬਣਨਗੇ, ਚੰਗੀ ਸੋਚ ਆ ਤੁਹਾਡੀ ਜ਼ਰੂਰ ਬਣਨਗੇ। ਮਾੜਾ ਨਾ ਸੋਚਿਓ, ਮਾੜਾ ਤਾਂ ਵਾਪਸ ਆ ਜਾਂਦਾ, ਆਪਣੇ ਕੋਲ ਹੀ ਆ ਜਾਂਦਾ। ਵੀ ਜੇ ਆਪਾਂ ਕੋਈ ਚੀਜ਼ ਮਾੜੀ ਸੋਚਾਂਗੇ ਨਾ ਕਿਸੇ ਪ੍ਰਤੀ, ਉਹ ਮਾੜੀ ਆਪਣੇ ਆਪ ਕੋਲ ਵਾਪਸ ਆ ਜਾਂਦੀ ਹੈ। ਇਹ ਪਰਮਾਤਮਾ ਦੀਆਂ ਖੇਡਾਂ ਵੀ ਆਪਾਂ ਕਿਸੇ ਲਈ ਜੇ ਮਾੜੀ ਸੋਚ ਰੱਖਦੇ ਹਾਂ, ਉਹ ਆਪਣੇ ਕੋਲ ਵਾਪਸ ਆ ਜਾਂਦੀ ਹੈ। ਜਿਹੜੀ ਆਪਾਂ ਕਿਸੇ ਲਈ ਚੰਗੀ ਸੋਚ ਸੋਚੀ ਹੈ ਜਾਂ ਚੰਗਾ ਕੰਮ ਸੋਚਿਆ, ਤਾਂ ਉਹ ਪਰਮਾਤਮਾ ਦੀ ਹਜ਼ੂਰੀ 'ਚ ਜਾਂਦੀਆਂ ਨੇ ਉਹ ਗੱਲਾਂ।
ਤੇ ਧਿਆਨ ਰੱਖੋ ਇਹਨਾਂ ਗੱਲਾਂ ਦਾ। ਇੱਕ ਤਾਂ ਹੌਸਲਾ ਨਹੀਂ ਛੱਡਣਾ, ਜਿੰਨੇ ਮਰਜ਼ੀ ਤੁਸੀਂ ਦੁਖੀ ਹੋ, ਜਿੰਨੇ ਮਰਜ਼ੀ ਕੁਛ ਵੀ ਤੁਹਾਡੇ ਕੋਲੇ ਨਹੀਂ ਹੈਗਾ ਗਾ। ਦੇਖੋ, ਹੌਸਲਾ ਛੱਡ ਛੱਡ ਕੇ ਤਾਂ ਬੰਦਾ ਜਿਉ ਨਹੀਂ ਸਕਦਾ, ਇਹ ਮੈਥੋਂ ਲਿਖਾ ਲਿਓ, ਮੰਜਾ ਹੀ ਨਹੀਂ ਛੱਡ ਸਕਦਾ ਉਹ ਬੰਦਾ। ਹੌਸਲਾ ਐਸੀ ਚੀਜ਼ ਹੈ ਵੀ ਤੁਹਾਡਾ ਹੌਸਲਾ ਜੇ ਕਾਇਮ ਹੈ ਤਾਂ ਤੁਸੀਂ ਦੁਨੀਆ ਜਿੱਤ ਸਕਦੇ ਹੋ। ਹੌਸਲਾ ਬਹੁਤ ਵੱਡੀ ਚੀਜ਼ ਹੈ। ਹਿੰਮਤ ਨਾ ਹਾਰਿਆ ਕਰੋ, ਹੌਸਲਾ ਨਾ ਹਾਰਿਆ ਕਰੋ। ਕਦੇ ਵੀ ਨਾ ਸੋਚੋ ਵੀ ਮੈਂ ਮੈਨੂੰ ਫਲਾਨੇ ਬੰਦੇ ਨੇ ਤੋੜਤਾ ਜਾਂ ਮੈਂ ਡਿੱਗ ਪਿਆ। ਨਾ, ਜਿੰਨਾ ਚਿਰ ਪਰਮਾਤਮਾ ਨਹੀਂ ਤੁਹਾਨੂੰ ਤੋੜਦਾ, ਪਰਮਾਤਮਾ ਨਹੀਂ ਤੁਹਾਨੂੰ ਸਿੱਟਦਾ, ਕੋਈ ਬੰਦਾ ਤੁਹਾਨੂੰ ਸਿੱਟ ਨਹੀਂ ਸਕਦਾ। ਇਹ ਗੱਲ ਦਿਲ 'ਚ ਵਾੜ ਲਿਓ। ਵਾਹਿਗੁਰੂ ਐਸੀ ਚੀਜ਼ ਹੈ ਵੀ ਜਿਹੜਾ ਤੁਸੀਂ ਸੋਚਿਆ ਨਹੀਂ ਹੁੰਦਾ ਤੁਹਾਡੇ ਨਾਲ ਉਹ ਕਰਦਾ, ਉਹ ਸਾਡੇ ਨਾਲ ਹੋ ਰਿਹਾ। ਅਸੀਂ ਜਿਸ ਕੰਮ ਬਾਰੇ ਸੋਚਿਆ ਵੀ ਨਹੀਂ ਹੁੰਦਾ ਵੀ ਨਹੀਂ, ਅਸੀਂ ਹੋਰ ਸੋਚੀ ਬੈਠੇ ਹੁੰਦੇ, ਐਂ ਕਰਾਂਗੇ ਜੀ, ਇੱਥੋਂ ਐਂ ਕਰਾਂਗੇ, ਤਾਂ ਪਰਮਾਤਮਾ ਸਾਡੀ ਰਾਤੋਂ ਰਾਤ ਸੋਚ ਬਦਲ ਦਿੰਦਾ ਵੀ ਇਹ ਨਹੀਂ ਕਰਨਾ, ਤੁਸੀਂ ਆਹ ਕਰਨਾ। ਉਸ ਕੰਮ ਤੋਂ ਸਾਨੂੰ ਨਕਸ਼ ਨਹੀਂ ਪਾ ਆਉਂਦਾ। ਇਹ ਪਰਮਾਤਮਾ ਦੇ ਸੰਕੇਤ ਹੁੰਦੇ ਆ ਵੀ ਆਪਾਂ ਸੋਚੀ ਕੀ ਜਾਂਦੇ ਹਾਂ। ਸੱਚੀ ਗੱਲ ਹੈ ਜੀ, ਸੋਚਦੇ ਕੁਛ ਆ, ਹੁੰਦਾ ਕੁਛ। ਇਹ ਗੱਲ ਜਮਾਂ ਹੰਡਰਡ ਪਰਸੈਂਟ ਸੱਚ ਹੈ ਜੀ, ਮੈਥੋਂ ਵੱਧ ਕੇ ਕੋਈ ਨਹੀਂ ਜਾਣਦਾ। ਦੱਸਾਂਗੇ ਤੁਹਾਨੂੰ ਇਹ ਵੀ ਇੱਕ ਦਿਨ ਵੀਡੀਓ 'ਚ ਵੀ ਮੈਂ ਇਹ ਗੱਲ ਕਿਉਂ ਕਹੀ ਵੀ ਅਸੀਂ ਸੋਚਿਆ ਕੀ ਸੀ ਤੇ ਪਰਮਾਤਮਾ ਸਾਨੂੰ ਕਿੱਧਰ ਲੈ ਗਿਆ। ਚਲੋ, ਉਹਦੀਆਂ ਖੇਡਾਂ ਦੀ ਮਰਜ਼ੀ ਆ, ਉਹਨੂੰ ਪਤਾ ਵੀ ਕਿੱਥੇ ਸ਼ਾਇਦ ਸਾਡੇ ਲਈ ਜੇ ਚੰਗਾ ਸੀ ਫੇਰ ਹੀ ਉਹਨੇ ਸਾਡਾ ਮੂੰਹ ਬਦਲਿਆ ਵੀ ਇੱਧਰ ਨਹੀਂ, ਐਂ ਕਰਨਾ ਤੁਸੀਂ। ਤਾਂ ਪਰਮਾਤਮਾ ਜੋ ਵੀ ਕਰਦਾ ਜੀ ਠੀਕ ਕਰਦਾ। ਇੱਕਦਮ ਆਪਾਂ ਕਹਿ ਦਿੰਦੇ ਆਹ ਬੰਦਾ ਬਦਲ ਗਿਆ ਜਾਂ ਕਹਿ ਦਿੰਦੇ ਇੱਥੇ ਆਹ ਬਦਲ ਗਿਆ, ਉਹ ਉਹ ਬੰਦਾ ਨਹੀਂ ਬਦਲਦਾ ਜੀ, ਉਹ ਸਭ ਪਰਮਾਤਮਾ ਕਰਾ ਰਿਹਾ ਹੁੰਦਾ। ਉਹਦੀਆਂ ਖੇਡਾਂ ਹੁੰਦੀਆਂ, ਉਹ ਚਾਹੁੰਦਾ ਨਹੀਂ ਹੁੰਦਾ। ਉਹਨੇ ਜਿੱਥੇ ਜਿ- ਜਿਹੜੇ ਬੰਦੇ ਨੂੰ ਲੈ ਕੇ ਜਾਣਾ ਉਹ ਉੱਥੇ ਹੀ ਲੈ ਕੇ ਜਾਂਦਾ, ਆਸੇ ਪਾਸੇ ਜਾਣ ਨਹੀਂ ਦਿੰਦਾ। ਜਿੱਥੇ ਬੰਦੇ ਦਾ ਫਾਇਦਾ ਹੁੰਦਾ ਪਰਮਾਤਮਾ ਉਹਨੂੰ ਉੱਥੇ ਹੀ ਲੈ ਕੇ ਜਾਂਦਾ। ਸੋ ਹੌਸਲਾ ਤਾਂ ਕਦੀ ਨਾ ਸਿੱਟਿਓ, ਚਾਹੇ ਤੁਹਾਡੇ ਘਰੇ ਖਾਣ ਨੂੰ ਰੋਟੀ ਵੀ ਹੈ ਨਹੀਂ, ਪਰ ਹੌਸਲਾ ਨਾ ਸਿੱਟਿਓ। ਤੁਹਾਡੇ ਹੌਸਲੇ ਦੇ ਸਿਰ 'ਤੇ ਤਾਂ ਪਰਮਾਤਮਾ ਤੁਹਾਡੀ ਮਦਦ ਕਰੂਗਾ, ਕਿਉਂਕਿ ਜੋ ਆਪਦੀ ਮਦਦ ਕਰਨਾ ਜਾਣਦੇ ਆ ਪਰਮਾਤਮਾ ਉਹਨਾਂ ਦੀ ਮਦਦ ਕਰਦਾ। ਦੇਖੋ ਵੀਰੇ, ਰੋਟੀ ਪਕਾਉਂਦੇ ਆ ਤਾਂ ਆਪਾਂ ਫੇਰ ਹੀ ਖਾਂਦੇ ਹਾਂ ਨਾ, ਕਦੇ ਢੋਲ 'ਚ ਪਏ ਆਟੇ ਤੋਂ ਬਣ ਕੇ ਰੋਟੀ ਤਾਂ ਆਪਣੇ ਮੂੰਹ 'ਚ ਪਈ ਨਹੀਂ ਨਾ। ਸੋ ਐਵੇਂ ਆਪਾਂ ਨੂੰ ਹਿੰਮਤ ਤਾਂ ਕਰਨੀ ਪੈਂਦੀ ਹੁੰਦੀ ਹੈ। ਕੁਛ ਗੱਲਾਂ ਨਾਲ ਆਪਾਂ ਨੂੰ ਲੜਨਾ ਵੀ ਪੈਂਦਾ ਅਤੇ ਕੁਛ ਗੱਲਾਂ 'ਚ ਆਪਾਂ ਨੂੰ ਸੁਲ੍ਹਾ ਵੀ ਕਰਨੀ ਪੈਂਦੀ ਹੈ। ਸਾਰਾ ਕੁਛ ਹੁੰਦਾ ਜੀ, ਇਹ ਦੁਨੀਆਂਦਾਰੀ ਹੈ, ਦੁਨੀਆਂਦਾਰੀ ਦੇ ਵਿੱਚ ਚੱਲਣਾ ਪੈਂਦਾ। ਜਿਵੇਂ ਕਿ ਮੇਰੇ ਦੋ ਬੱਚੇ ਆ, ਮੈਂ ਉਹਨਾਂ ਦੋਨਾਂ ਲਈ ਵਧੀਆ ਸੋਚ ਰੱਖਦੀ ਹਾਂ ਵੀ ਪਰਮਾਤਮਾ ਦੇ ਘਰੇ ਪੂਰੀ ਵਧੀਆ ਸੋਚ ਰੱਖਦੀ ਹਾਂ। ਵਾਹਿਗੁਰੂ ਨੂੰ ਇਹੀ ਅਰਦਾਸ ਕਰੀਦੀ ਹੈ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਦੋਨਾਂ ਬੱਚਿਆਂ ਦੇ ਲੇਖ ਵਧੀਆ ਲਿਖ ਦੀਂ, ਚਾਹੇ ਆਮਦਨ ਘੱਟ ਹੋਵੇ ਕੋਈ ਗੱਲ ਨਹੀਂ, ਆਮਦਨ ਘੱਟ ਹੋਵੇ ਚੱਲ ਜਾਂਦਾ, ਵੀ ਲੇਖ ਵਧੀਆ ਲਿਖ ਦੀਂ ਪਰਮਾਤਮਾ। ਇਹ ਦੋਨੇ ਭੈਣ ਭਰਾਵਾਂ ਦਾ ਵਧੀਆ ਪਿਆਰ ਬਣਿਆ ਰਵੇ, ਵਧੀਆ ਇਹ ਜਿੱਥੇ ਵੀ ਆਪਦੇ ਪਾਰਟਨਰ ਇਹਨਾਂ ਦੇ ਮਿਲਣ, ਇਹਨਾਂ ਨੂੰ ਵਧੀਆ ਮਿਲਣ ਵਾਹਿਗੁਰੂ, ਇਹ ਆਪਦੀ ਚੜ੍ਹਦੀ ਕਲਾ 'ਚ ਰਹਿਣ, ਕਿਉਂਕਿ ਜਿਹੜਾ ਸੰਜੋਗ ਹੁੰਦਾ ਜੀ ਉਹ ਪਰਮਾਤਮਾ ਤੈਅ ਕਰ ਦਿੰਦਾ, ਪਰ ਪਰਮਾਤਮਾ ਤੋਂ ਵੱਡਾ ਇੱਥੇ ਕੋਈ ਹੋ ਵੀ ਨਹੀਂ ਸਕਦਾ। ਪਰਮਾਤਮਾ ਬਣਨ ਦੀ ਜਿਹਨੇ ਵੀ ਕੋਸ਼ਿਸ਼ ਕੀਤੀ ਹੈ, ਤੁਹਾਨੂੰ ਪਤਾ ਹੀ ਹੈ ਫਿਰ ਉਹਦੇ ਰਿਜ਼ਲਟ ਵੀ ਪਰਮਾਤਮਾ ਦੀ ਜਗ੍ਹਾ ਕੋਈ ਲੈ ਨਹੀਂ ਸਕਦਾ। ਨਾ ਪਰਮਾਤਮਾ ਮੁੱਲ ਵਿਕਦਾ, ਨਾ ਪਰਮਾਤਮਾ ਕਿਸੇ ਦੇ ਪੈਸਿਆਂ 'ਤੇ ਵਿਕਦਾ, ਨਾ ਪਰਮਾਤਮਾ ਕਿਸੇ ਦੀ ਦੌਲਤ ਸ਼ੋਹਰਤ ਦੇਖ ਕੇ ਆਉਂਦਾ। ਪਰਮਾਤਮਾ ਤਾਂ ਸਾਰਿਆਂ ਦਾ ਜੀ।
ਪੱਥਰਾਂ 'ਚ ਬੈਠੇ ਜਾਨਵਰਾਂ ਦਾ, ਆਕਾਸ਼ 'ਚ ਉੱਡਦੇ ਪੰਛੀਆਂ ਦਾ, ਆਪਣੇ ਵਰਗੇ ਜੀਵ, ਇਹਦਾ ਇਹਦੀ ਨਜ਼ਰ 'ਚ ਆਪਾਂ ਸਾਰੇ ਇੱਕ ਆ। ਚਾਹੇ ਜਾਨਵਰ ਹੈ, ਚਾਹੇ ਪੰਛੀ ਹੈ, ਚਾਹੇ ਮਨੁੱਖ ਹੈ, ਇਹ ਸਭ ਨੂੰ ਇੱਕ ਨਜ਼ਰ ਨਾਲ ਦੇਖਦਾ। ਕਿਉਂ? ਕਿਉਂਕਿ ਇਹ ਅਸਲੀ ਪਿਤਾ ਇਹ ਆਪਣਾ, ਅਸਲੀ ਮਾਤ ਪਿਤਾ ਆਪਣਾ ਪਰਮਾਤਮਾ ਹੁੰਦਾ। ਪਰਮਾਤਮਾ ਐਸੀ ਚੀਜ਼ ਹੈ ਵੀ ਉਹ ਆਪਦੇ ਹਿਸਾਬ ਨਾਲ ਸਭ ਨੂੰ ਚੀਜ਼ਾਂ ਦਿੰਦਾ, ਕਿਸੇ ਨਾਲ ਧੋਖਾ ਨਹੀਂ ਕਰਦਾ, ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕਿਸੇ ਨੂੰ ਚੰਗਾ ਨਹੀਂ ਕਹਿੰਦਾ। ਪਰਮਾਤਮਾ ਦੀ ਰੀਸ ਕੋਈ ਕਰ ਹੀ ਨਹੀਂ ਸਕਦਾ ਜੀ। ਉਹਦੀਆਂ ਸੋਚਾਂ ਬਾਰੇ ਤਾਂ ਮੈਂ ਕੋਟ ਕੋਟ ਪ੍ਰਣਾਮ ਕਰਦੀ ਹਾਂ। ਸਭ ਦੇ ਲੇਖੇ ਰੱਖਦਾ ਉਹ ਆਪਦੇ ਕੋਲੇ। ਇਹ ਨਾ ਸੋਚਿਆ ਕਰੋ ਵੀ ਮੇਰੇ ਬਿਨਾਂ ਤਾਂ ਪਰਮਾਤਮਾ ਦੇਖ ਹੀ ਨਹੀਂ ਰਿਹਾ। ਨਹੀਂ, ਲੇਖਾ ਜੋਖਾ ਉਹਦੇ ਕੋਲੇ ਸਾਰਿਆਂ ਦਾ ਹੁੰਦਾ। ਉਹਨੇ ਆਪਦੇ ਹਿਸਾਬ ਨਾਲ ਸਾਰਿਆਂ ਨੂੰ ਦੇਖਣਾ ਹੁੰਦਾ, ਸੈੱਟ ਕਰਨਾ ਹੁੰਦਾ। ਦੇਖੋ ਜੀ, ਦਾਣਾ ਪਾਣੀ ਦਾ ਪਰਮਾਤਮਾ ਲਿਖਦਾ, ਕਿਹੜਾ ਬੰਦਾ ਕਿੱਥੇ ਜਾਂਦਾ ਇਹਨੂੰ ਕਿਸੇ ਨੂੰ ਵੀ ਪਤਾ ਨਹੀਂ ਹੁੰਦਾ। ਆਪਾਂ ਇੱਕ ਟਾਈਮ ਸੁਬਾਹ ਘਰੇ ਬੈਠੇ ਹੁੰਦੇ ਹਾਂ, ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਅੱਜ ਦਾ ਦਾਣਾ ਪਾਣੀ ਆਪਣਾ ਕਿੱਥੇ ਲਿਖਤਾ ਰੱਬ ਨੇ। ਸੋ ਜਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਪਤਾ ਨਹੀਂ, ਉਹਨਾਂ ਦੀ ਟੈਨਸ਼ਨ ਨਾ ਕਰਿਆ ਕਰੋ। ਕੁਛ ਨਹੀਂ ਹੁੰਦਾ, ਆਪਦੇ ਹੌਸਲੇ ਬੁਲੰਦ ਰੱਖੋ, ਚੰਗੀ ਸੋਚ ਰੱਖੋ। ਜੈਸਾ ਬੀਜੋਗੇ ਵੈਸਾ ਹੀ ਮਿਲਣਾ, ਠੀਕ ਹੈ। ਫੁੱਲ ਬੀਜੋਗੇ ਤਾਂ ਫੁੱਲ ਮਿਲਣਗੇ, ਕੰਡੇ ਬੀਜੋਗੇ ਤਾਂ ਕੰਡੇ ਹੀ ਮਿਲਣਗੇ। ਸੋ ਭਾਵ ਕਿ ਪਰਮਾਤਮਾ ਦੀ ਰਜ਼ਾ 'ਚ ਰਹੋ, ਖੁਸ਼ ਰਹੋ। ਇਹ ਜ਼ਿੰਦਗੀ 'ਚ ਨਾ ਤਾਂ ਕੁਛ ਲੈ ਕੇ ਆਏ ਹਾਂ, ਨਾ ਕੁਛ ਲੈ ਕੇ ਜਾਈਏ। ਨਾ ਇੱਥੇ ਕੋਈ ਵੱਡਾ, ਨਾ ਇੱਥੇ ਕੋਈ ਛੋਟਾ। ਕਣਕ ਦੀ ਰੋਟੀ ਸਭ ਖਾਂਦੇ ਆ, ਚਾਹੇ ਅਮੀਰ ਹੈ, ਚਾਹੇ ਗਰੀਬ ਹੈ ਅਤੇ ਚਾਹੇ ਭਿਖਾਰੀ ਹੈ। ਇਹ ਗੱਲਾਂ ਦਿਲ 'ਚ ਵਾੜ ਲਓ, ਸੌਖੇ ਰਹੋਗੇ, ਮੈਂ 'ਚੋਂ ਨਿਕਲੋ। ਮੈਂ ਨੇ ਕੁਛ ਨਹੀਂ ਦੇਣਾ। ਜਿਹੜਾ ਬੰਦਾ ਮੈਂ 'ਚ ਵੜ ਗਿਆ, ਉਹਦਾ ਤਾਂ ਹਾਰ ਇੱਕ ਦਿਨ ਤੈਅ ਹੈ। ਇਹ ਗੱਲ ਲਿਖ ਕੇ ਲੈ ਲਿਓ ਵੀ ਜਿਹੜਾ ਬੰਦਾ ਮੈਂ 'ਚ ਵੜਦਾ, ਉਹਨੇ ਇੱਕ ਦਿਨ ਹਾਰਨਾ ਹੁੰਦਾ, ਹਾਰਦਾ ਵੀ ਫਿਰ ਉਹ ਬਹੁਤ ਭੈੜਾ। ਸੋ ਪਰਮਾਤਮਾ 'ਤੇ ਵਿਸ਼ਵਾਸ ਰੱਖੋ, ਹੌਸਲੇ ਬੁਲੰਦ ਰੱਖੋ, ਉਹ ਤੁਹਾਡੇ ਨਾਲ ਹੁੰਦਾ। ਤੁਹਾਡੇ ਵਿਗੜੇ ਕੰਮ ਪਰਮਾਤਮਾ ਬਣਾਉਂਦਾ, ਨਾ ਕਿ ਬੰਦੇ ਬਣਾਉਂਦੇ ਆ। ਬੰਦਿਆਂ ਤੋਂ ਕਦੇ ਆਸ ਨਾ ਰੱਖਿਓ। ਓਨਾ ਟਾਈਮ ਨਾ ਪਰਮਾਤਮਾ ਦਾ ਨਾਮ ਜਪ ਲਿਆ ਕਰੋ ਜਿੰਨਾ ਟਾਈਮ ਕਿਸੇ ਦੀਆਂ ਮਿੰਨਤਾਂ ਕਰਦੇ ਹੋ। ਤੁਹਾਡੇ ਅੜੇ ਕੰਮ ਤਾਂ ਪਰਮਾਤਮਾ ਨੇ ਕੱਢਣੇ ਆ। ਤੁਹਾਡੇ ਜਿਹੜੇ ਲੇਖ ਹੁੰਦੇ ਨੇ ਪਰਮਾਤਮਾ ਬਦਲ ਦਿੰਦਾ। ਸੋ ਵਿਸ਼ਵਾਸ ਰੱਖੋ ਆਪਣੇ ਪਰਮਾਤਮਾ 'ਤੇ, ਨਾਮ ਜਪੋ, ਡੇਲੀ ਪਾਠ ਕਰੋ, ਬਾਕੀ ਸਾਰੀਆਂ ਫਿਕਰਾਂ ਛੱਡੋ ਵਾਹਿਗੁਰੂ 'ਤੇ। ਵਾਹਿਗੁਰੂ ਤੁਹਾਡੇ ਨਾਲ ਹੁੰਦਾ। ਵਾਹਿਗੁਰੂ ਬਹੁਤ ਵੱਡੀ ਚੀਜ਼ ਹੈ। ਸੋ ਵਿਸ਼ਵਾਸ ਰੱਖੋ, ਡੋਲਿਆ ਨਾ ਕਰੋ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੁਰੂ ਮਹਾਰਾਜ ਆਪ ਜੀ ਨੂੰ ਚੜ੍ਹਦੀ ਕਲਾ 'ਚ ਰੱਖਣ।